ਮੋਹਾਲੀ ਦੇ ਖੇਡ ਸਟੇਡੀਅਮ ਵਿੱਚ ਐਥਲੈਟਿਕ ਚੈਂਪੀਅਨਸ਼ਿਪ ਕਰਵਾਈ ਜਾ ਰਹੀ ਹੈ, ਜਿਸ ਦੇ ਚੱਲਦੇ ਅੱਜ ਮੋਹਾਲੀ ਦੇ ਵਿਧਾਇਕ ਕੁਲਵੰਤ ਸਿੰਘ ਵਿਸ਼ੇਸ਼ ਤੌਰ ਤੇ ਪਹੁੰਚੇ, ਜਿੱਥੇ ਉਹਨਾਂ ਨੇ ਖਿਡਾਰੀਆਂ ਦੇ ਨਾਲ ਮੁਲਾਕਾਤ ਕੀਤੀ, ਉੱਥੇ ਹੀ ਖਿਡਾਰੀਆਂ ਦਾ ਹੌਸਲਾ ਵੀ ਵਧਾਇਆ। ਇਸ ਮੌਕੇ ਤੇ ਸੰਬੋਧਿਤ ਕਰਦਿਆਂ ਵਿਧਾਇਕ ਕੁਲਵੰਤ ਸਿੰਘ ਨੇ ਕਿਹਾ ਕਿ ਇਸ ਖੇਡ ਸਟੇਡੀਅਮ ਨੂੰ ਪੰਜਾਬ ਸਰਕਾਰ ਦੇ ਸਹਿਯੋਗ ਨਾਲ ਜਲਦ ਅਪਡੇਟ ਕੀਤਾ ਜਾਵੇਗਾ। ਇਸ ਖੇਡ ਸਟੇਡੀਅਮ ਦੇ ਵਿੱਚ ਛੇ ਕਰੋੜ ਦੀ ਲਾਗਤ ਦੇ ਨਾਲ ਸਿੰਥੈਟਿਕ ਟਰੈਕ ਤਿਆਰ ਕੀਤਾ ਜਾਵੇਗਾ ਅਤੇ ਇਸ ਟਰੈਕ ਨੂੰ ਇੱਕ ਸਾਲ ਦੇ ਅੰਦਰ ਅੰਦਰ ਮੁਕੰਮਲ ਕਰਨ ਦਾ ਦਾਅਵਾ ਵੀ ਕੀਤਾ ਹੈ। ਇਸ ਤੋਂ ਇਲਾਵਾ ਉਹਨਾਂ ਨੇ ਬੋਲਦਿਆਂ ਕੀ ਕੁਝ ਕਿਹਾ, ਆਓ ਜਾਣਦੇ ਹਾਂ। ਸਰ, ਅੱਜ ਤੀਸਰੇ ਦਿਨ ਚ ਪਹੁੰਚੇ ਹੋ, ਕਿਸ ਤਰੀਕੇ ਦਾ ਪ੍ਰੋਗਰਾਮ ਰਿਹਾ ਜੀ, ਕੀ ਕੁਝ ਖਾਸ ਰਿਹਾ?
ਦੇਖੋ, ਮੈਂ ਅ, ਇਹ ਸਮਝਦਾ ਵੀ ਐਸੋਸੀਏਸ਼ਨ ਦਾ ਬੜਾ ਵੱਡਾ ਉਦਮ ਹੈ ਜਿਹੜੀ ਡਿਸਟ੍ਰਿਕਟ ਐਥਲੈਟਿਕਸ ਐਸੋਸੀਏਸ਼ਨ ਹੈ, ਖਾਸ ਕਰਕੇ ਪ੍ਰਧਾਨ ਸਾਹਿਬ ਦਾ, ਕੋਚ ਸਾਹਿਬ ਦਾ ਤੇ ਇਹਨਾਂ ਦੇ ਸਮੁੱਚੇ ਜਿਹੜੇ ਮੈਂਬਰਾਂ ਨੇ ਇਹ, ਕਿਉਂਕਿ ਹਰ ਸਾਲ ਇਹ ਚੈਂਪੀਅਨਸ਼ਿਪ ਕਰਾਉਂਦੇ ਨੇ ਤੇ ਉੱਨੀਵੀਂ ਇਹ ਵਾਰ ਕਰਵਾ ਰਹੇ ਨੇ, ਉੱਨੀਵੀਂ ਚੈਂਪੀਅਨਸ਼ਿਪ ਅੱਜ ਕਰਾਉਣ ਜਾ ਰਹੇ ਨੇ। ਮੈਂ ਇਹਨਾਂ ਨੂੰ ਜਿੱਥੇ ਵਧਾਈ ਦਿੰਦਾ, ਉੱਥੇ ਮੈਂ ਸ਼ਲਾਘਾ ਕਰਦਾ ਇਹਨਾਂ ਦੀ ਵੀ ਇਹਨਾਂ ਨੇ ਜਿਹੜਾ ਜੋ ਉਦਮ ਕਰ ਰਹੇ ਨੇ, ਇਹ ਬਹੁਤ ਹੀ ਵਧੀਆ ਤੇ ਨਿਆਰਾ ਉਦਮ ਆ ਔਰ ਬੱਚਿਆਂ ਨੂੰ ਅ, ਇੱਕ ਸੇਧ ਦੇ ਰਹੇ ਨੇ, ਬੱਚਿਆਂ ਨੂੰ ਚੰਗੇ ਕੰਮ ਤੇ ਲਾ ਰਹੇ ਨੇ ਔਰ ਇਹਨਾਂ ਦੀਆਂ ਜਿਹੜੀਆਂ ਐਫਰਟ ਨੇ ਉਹ ਰੰਗ ਵੀ ਲੈ ਕੇ ਆ ਰਹੀਆਂ ਤੇ ਬੱਚੇ ਵ- ਚੰਗੇ ਚੰਗੇ ਟੂਰਨਾਮੈਂਟ 'ਚ ਖੇਡ ਕੇ ਆਪਣੇ ਅ, ਸ਼ਹਿਰ ਦਾ ਤੇ ਆਪਣੇ ਦੇਸ਼ ਦਾ ਜਿਹੜਾ ਨਾਂ ਉੱਚਾ ਜਿਹੜਾ ਉਹ ਕਰ ਰਹੇ ਨੇ।
ਸਰ, ਇਸ ਗਰਾਊਂਡ ਨੂੰ ਅਪਗ੍ਰੇਡ ਕਰਨ ਦੇ ਵਾਸਤੇ ਸਰਕਾਰ ਵੱਲੋਂ ਕਿਸ ਤਰੀਕੇ ਦਾ ਯੋਗਦਾਨ ਪਾਇਆ ਜਾ ਰਿਹਾ?
ਦੇਖੋ, ਗੱਲ ਇਹ ਆ ਵੀ ਇਹ ਗਰਾਊਂਡ ਬਣੇ ਨੂੰ ਤੇ ਸਟੇਡੀਅਮ ਬਣੇ ਨੂੰ ਤਾਂ ਪੰਦਰਾਂ ਵੀਹ ਸਾਲ ਹੋ ਗਏ। ਕਿਸੇ ਨੇ ਪੁੱਛਿਆ ਨਹੀਂ। ਵੈਸੇ ਸਟੇਡੀਅਮ ਵੀ ਇਹ ਮੈਂ ਹੀ ਬਣਵਾਏ ਸੀ ਅੱਜ ਤੋਂ ਪੰਦਰਾਂ ਅਠਾਰਾਂ ਸਾਲ ਪਹਿਲਾਂ, ਤੇ ਉਸ ਤੋਂ ਬਾਅਦ ਹੁਣ ਆਮ ਆਦਮੀ ਪਾਰਟੀ ਸਰਕਾਰ ਬਣੀ ਆ ਤੇ ਮੋਹਾਲੀ ਦੇ ਅ, ਸਾਰੇ ਲੋਕਾਂ ਨੇ ਮੈਨੂੰ ਅੱਗੇ ਲਾਇਆ ਤੇ ਐਮਐਲਏ ਬਣਾਇਆ ਤੇ ਮੇਰੀ ਆਪਣੀ ਮੈਂ ਡਿਊਟੀ ਸਮਝਦੇ ਹੋਏ ਮੈਂ ਜਿੰਨਾ ਕੁ ਕਰ ਸਕਦਾ ਕਰ ਰਿਹਾ। ਤੋ ਇਹ ਸਟੇਡੀਅਮ ਜਿਹੜਾ ਹੈ ਨਾ ਜੀ, ਇਹਦੇ ਉੱਤੇ ਲੱਗ ਰਿਹਾ ਸਿੰਥੈਟਿਕ ਸਾਰਾ ਟਰੈਕ ਬਣ ਰਿਹਾ ਔਰ ਟੈਂਡਰ ਹੋ ਚੁੱਕਿਆ, ਕੰਮ ਅਲਾਟ ਹੋ ਚੁੱਕਿਆ, ਇੱਕ ਦੋ ਦਿਨ ਚ ਕੰਮ ਸ਼ੁਰੂ ਹੋ ਜਾਊਗਾ ਤੇ ਛੇ ਕਰੋੜ ਰੁਪਏ ਦੀ ਲਾਗਤ ਦੇ ਨਾਲ ਬਣਨਾ ਹਾਲ ਦੀ ਘੜੀ। ਮਤਲਬ ਬਾਕੀ ਨੌਂ ਕਰੋੜ ਰੁਪਈਆ ਟੋਟਲ ਮਨਜ਼ੂਰ ਹੋਇਆ, ਲੇਕਿਨ ਜਿਹੜਾ ਟਰੈਕ ਬਣ ਰਿਹਾ ਸਿੰਥੈਟਿਕ, ਇਹ ਛੇ ਕਰੋੜ ਰੁਪਏ ਦੀ ਲਾਗਤ ਨਾਲ ਬਣ ਰਿਹਾ ਔਰ ਇੱਕ ਸਾਲ ਤੋਂ ਵੀ ਘੱਟ ਟਾਈਮ ਦੇ ਵਿੱਚ ਇਹ ਬਣ ਕੇ ਤਿਆਰ ਹੋ ਜਾਊਗਾ। ਇਹੀ ਨਹੀਂ, ਹਾਕੀ ਦਾ ਵੀ ਜਿਹੜਾ ਆਸਟ੍ਰੋਟਰਫ ਆ ਜਿਹੜਾ ਉਹ ਲੱਗਣਾ ਸ਼ੁਰੂ ਹੋ ਗਿਆ, ਉਹਦੇ ਵੀ ਟੈਂਡਰ ਖੁੱਲ ਚੁੱਕੇ ਨੇ ਤੇ ਵਰਕ ਆਰਡਰ ਜਾਰੀ ਹੋ ਚੁੱਕੇ ਨੇ, ਉਹਦਾ ਵੀ ਕੰਮ ਆ ਜਿਹੜਾ ਇੱਕ ਸਾਲ ਦੇ ਵਿੱਚ ਵਿੱਚ ਹੋ ਜਾਊਗਾ। ਆਮ ਆਦਮੀ ਪਾਰਟੀ ਸਰਕਾਰ ਲਗਾਤਾਰ ਪੰਜਾਬ ਦੇ ਬੱਚਿਆਂ ਵਾਸਤੇ, ਪੰਜਾਬ ਦੇ ਲੋਕਾਂ ਨੂੰ ਸਮਰਪਿਤ ਆ ਤੇ ਪੰਜਾਬ ਦੀ ਕਿਸਾਨੀ ਨੂੰ, ਪੰਜਾਬ ਦੇ ਮਜ਼ਦੂਰਾਂ ਨੂੰ, ਪੰਜਾਬ ਦੀ ਇੰਡਸਟਰੀ ਨੂੰ ਔਰ ਪੰਜਾਬ ਦੇ ਹਰ ਇੱਕ ਖੇਤਰ ਨੂੰ ਅੱਗੇ ਅੱਗਾ ਅੱਗੇ ਲੈ ਕੇ ਜਾਣ ਲਈ ਤਤਪਰ ਆ ਤੇ ਕੋਸ਼ਿਸ਼ ਕਰ ਰਹੀ ਹੈ। ਤੁਸੀਂ ਦੇਖੋਗੇ ਆਉਣ ਵਾਲੇ ਪੰਜ ਸਾਲ ਦੇ ਵਿੱਚ, ਆਉਣ ਵਾਲੇ ਜਿਹੜੇ ਦੋ ਸਾਲ ਰਹਿ ਗਏ, ਦੋ ਸਾਲ ਲੰਘ ਗਏ, ਦੋ ਸਾਲ ਦੇ ਵਿੱਚ ਦੇਖੋਗੇ ਕਿ ਬੜੀ ਵੱਡੀ ਚੇਂਜ ਹੈ ਜਿਹੜੀ ਉਹ ਆਮ ਆਦਮੀ ਪਾਰਟੀ ਵੱਲੋਂ ਦੇਖਣ ਨੂੰ ਤੁਹਾਨੂੰ ਮਿਲੂਗੀ।